ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਵਿੱਚ ਬਠਿੰਡੇ ਤੇ ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਰਿਆਣੇ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਾਂਤਮਈ ਬੈਠੇ ਕਿਸਾਨਾਂ ਤੇ ਗੋਲੇ ਸੁੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਰਿਆਣੇ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਾਂਤਮਈ ਕਿਸਾਨਾਂ ਤੇ ਗੋਲੇ ਸੁੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਦੇ ਵਿੱਚ ਕਿਸਾਨਾਂ ਤੇ ਤਸ਼ੱਦਦ ਕੀਤਾ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਦੇ ਉੱਪਰ ਗੋਲੇ ਸੁੱਟਣ ਵਾਲੀ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਵਧਦੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਵਧਦੇ ਜਾਣੇ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ੰਭੂ ਤੇ ਖਨੌਰੀ ਦੇ ਉੱਪਰ ਕੀਤੇ ਤਸ਼ੱਦਦ ਨੂੰ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣੇ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਉੱਤੇ ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਲੋ ਜੀ, ਇੱਧਰ ਹਾਂ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ।
ਮੇਰਾ ਨਾਮ ਜਸਵੀਰ ਸਿੰਘ, ਬਲਾਕ ਭਵਾਨੀਗੜ੍ਹ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਨਰਲ ਸਕੱਤਰ ਹਾਂ।
ਜਸਵੀਰ ਜੀ, ਕੀ ਅੱਜ ਪ੍ਰੋਟੈਸਟ ਕੀਤਾ ਤੁਸੀਂ?
ਅਸੀਂ ਨੇ ਅੱਜ ਮੰਡੀ ਦੇ ਵਿੱਚ ਸਾਡੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਗਿਣਤੀ ਥੋੜ੍ਹੀ ਥੋੜ੍ਹੀ ਸੱਦ ਕੇ ਉੱਥੇ ਪਹਿਲਾਂ ਮੰਡੀ ਦੇ ਵਿੱਚ ਇਕੱਠ ਕੀਤਾ ਗਿਆ, ਉੱਥੋਂ ਪੈਦਲ ਮਾਰਚ ਕਰਕੇ ਉਰੇ ਨਾਅਰੇ ਮਾਰਦੇ ਹੋਏ ਪੰਜਾਬ ਪੰਜਾਬ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਉਰੇ ਆ ਕੇ ਪੁਤਲਾ ਫੂਕਿਆ ਉਰੇ ਬੱਸ ਸਟੈਂਡ ਦੇ ਉੱਤੇ। ਜਿਹੜਾ ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਸ਼ੰਭੂ ਦੇ ਆਂਸੂ ਦੇ ਗੋਲੇ ਵੀ ਮਾਰੇ ਗਏ ਨੇ, ਉੱਥੇ ਦੀਵਾਰ ਚਿਣੀ ਗਈ ਆ। ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਦੀ ਨਿਖੇਧੀ ਕਰ ਨਿਖੇਧੀ ਕਰਦੇ ਹਾਂ ਪੂਰੇ ਜ਼ੋਰ ਸ਼ੋਰ ਨਾਲ। ਜੇ ਅੱਗੇ ਤੋਂ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਜਾਂ ਕਿਸਾਨਾਂ ਦੇ ਉੱਪਰ ਧੱਕਾ ਕੀਤਾ ਜਾਂਦਾ ਤਾਂ ਸਾਡੀ ਜਥੇਬੰਦੀ ਵੱਲੋਂ ਜਿਵੇਂ ਸਾਨੂੰ ਉੱਪਰੋਂ ਹੁਕਮ ਆਊਗਾ ਉਹਦੀ ਪਾਲਣਾ ਕੀਤੀ ਹੈ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ?
ਅੱਜ ਵਿਸ਼ਾ ਜਿਹੜਾ ਦਿੱਲੀ ਕਈ ਮਹੀਨਿਆਂ ਤੋਂ ਲਗਾਤਾਰ ਜਥੇਬੰਦੀਆਂ ਲੜ ਰਹੀਆਂ, ਉਹਨਾਂ ਤੇ ਪਿਛਲੇ ਦਿਨੀ ਹਰਿਆਣਾ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਅੱਥਰੂ ਗੈਸ ਦੇ ਗੋਲੇ ਸਿੱਟ ਕੇ ਵੱਡਾ ਅਤਿਆਚਾਰ ਕੀਤਾ। ਜਿਹੜੇ ਇੱਥੇ ਦੇ ਹਾਈ ਕੋਰਟ, ਸੁਪਰੀਮ ਕੋਰਟ ਕਹਿੰਦੇ ਸੀਗੇ ਵੀ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ, ਤੁਸੀਂ ਪੈਦਲ ਤੁਰ ਕੇ ਜਾ ਸਕਦੇ ਹੋ, ਜਾਣੀ ਕਿ ਪੈਦਲ ਤੁਰ ਕੇ ਵੀ ਨਹੀਂ ਜਾਣ ਦਿੱਤਾ। ਜਿਹੜੀ ਸੈਂਟਰ ਸਰਕਾਰ ਦੇ ਕਹਿਣ ਤੇ ਜ਼ਬਾਨਬੰਦੀ ਹੋ ਰਹੀ ਅੱਜ ਸਾਡੇ ਲੋਕਾਂ ਦੀ, ਕਿਸਾਨ ਮਜ਼ਦੂਰਾਂ ਦੀ, ਵੱਡੇ ਪੱਧਰ ਤੇ ਜਾਣੀ ਕਿ ਤਾਕਤ ਨਾਲ ਉਹ ਸਰਕਾਰ ਲੱਗੀ ਹੋਈ ਹੈ। ਪਹਿਲਾਂ ਅੰਗਰੇਜ਼ਾਂ ਨੇ ਬੜਾ ਜ਼ੋਰ ਲਾਇਆ ਸੀ, ਕਹਿਣਾ ਚਾਹੁੰਦੇ ਆ ਐ ਲੋਕਾਂ ਦੀ ਜ਼ਬਾਨਬੰਦੀ ਨਹੀਂ ਕਰ ਸਕਦੇ। ਅਸੀਂ ਉਹਦੇ ਸੰਬੰਧ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੱਲ੍ਹ ਵੀ ਅਸੀਂ ਪੁਤਲੇ ਸਾੜੇ, ਅੱਜ ਵੀ ਅਸੀਂ ਬਲਾਕ ਭਵਾਨੀਗੜ੍ਹ ਵੱਲੋਂ ਵੱਡਾ ਇਕੱਠ ਕਰਕੇ ਅਸੀਂ ਪੁਤਲਾ ਸਾੜਿਆ। ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰਾਂ ਨੂੰ ਵੀ ਤੁਸੀਂ ਇਹੋ ਜਿਹੇ ਮਾਹੌਲ ਦੇਸ਼ ਦੇ ਅੰਦਰ ਨਾ ਤਿਆਰ ਕਰੋ ਜਿਹੜਾ ਆਪਦਾ ਦੇਸ਼ ਆਪਦੀ ਅੱਗ ਦੇ ਵਿੱਚ ਮੱਚ ਜੇ। ਇਹ ਤੋਂ ਤੁਸੀਂ ਵਾਪਸ ਤੋਂ ਬਾਜ ਆਵੋ। ਕਿਤੇ ਕੋਈ ਭੁੱਖ ਹੜਤਾਲ ਰੱਖ ਕੇ ਜਾਣੀ ਕਿ ਬੈਠਿਆ ਮਰਨ ਵਰਤ ਤੇ, ਉਹਨੂੰ ਤੁਸੀਂ ਉਸ ਚੱਜੇ ਢੰਗ ਨਾਲ ਮਰਨ ਵੀ ਨਹੀਂ ਦਿੱਤਾ ਜਾ ਰਿਹਾ। ਕਿਹੜੀਆਂ ਮਤਲਬ ਇੱਥੇ ਦੀਆਂ ਸਰਕਾਰਾਂ ਨੇ? ਜਾਂ ਸਾਡੀਆਂ ਮੰਗਾਂ ਪੂਰੀਆਂ ਕਰੋ ਫਿਰ, ਜਿਹੜੀਆਂ ਮੰਗਾਂ ਵਾਸਤੇ ਕਿਸਾਨ ਬੈਠੇ ਐ, ਕਿਸਾਨ ਮੰਗਾਂ ਮੰਗ ਰਹੇ ਐ, ਤੁਸੀਂ ਕਿਸਾਨਾਂ ਨੂੰ ਆਪਦੀ ਰਾਜਧਾਨੀ ਦੇ ਅੰਦਰ ਵੀ ਨਹੀਂ ਜਾਣ ਦਿੱਤਾ। ਅੱਤਵਾਦੀਆਂ ਵਾਲਾ ਬਿਹੇਵ ਤੁਸੀਂ ਜਿਹੜਾ ਅੱਤਵਾਦੀਆਂ ਤੇ ਪਦਾਰਥ ਤੁਸੀਂ ਵਰਤਦੇ ਹੋ, ਉਹੀ ਤੁਸੀਂ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਤੇ ਵਰਤ ਰਹੇ ਹੋ। ਇਹ ਕਿਹੜੇ ਦੇਸ਼ ਦੇ ਨਾਗਰਿਕਾਂ ਸੀ ਫਿਰ? ਕੀ ਮਤਲਬ ਕੀ ਕਰਨਾ ਚਾਹੁੰਦੇ ਹੋ ਤੁਸੀਂ? ਇਹ ਭਾਜਪਾ ਦੀ ਸਰਕਾਰ ਹੈ ਜਿਹੜੀ ਜਵਾਨਬੰਦੀ ਤੇ ਲੱਗੀ ਹੈ। ਜਵਾਨਬੰਦੀ ਇੱਥੇ ਲੋਕਾਂ ਦੀ ਕਦੇ ਨਹੀਂ ਹੋਈ, ਨਾ ਲੋਕਾਂ ਨੇ ਜਵਾਨਬੰਦੀ ਕਦੇ ਹੋਣ ਦਿੱਤੀ। ਇੱਥੇ ਅੰਗਰੇਜ਼ਾਂ ਨੇ ਜਵਾਨ ਬੰਦ ਕਰਨ ਤੇ ਬਹੁਤ ਜ਼ੋਰ ਲਾ ਕੇ ਤੇ ਬੜੇ ਬੰਦੇ ਮਾਰ ਕੇ ਦੇਖਿਆ। ਇਸ ਕਰਕੇ ਉਸੇ ਹਾਲਤਾਂ ਤੋਂ ਗਾਹਾਂ ਜਿਹੜੀ ਭਾਰਤ ਦੀ ਸਰਕਾਰ ਲੰਘੀ ਹੋਈ ਹੈ, ਚਾਹੇ ਸਟੇਟ ਦੀ ਕੋਈ ਵੀ ਸਰਕਾਰ ਹੈ, ਉਹ ਪੂਰਨ ਤੌਰ ਤੇ ਅੱਜ ਕਿਸਾਨਾਂ ਤੇ ਮਜ਼ਦੂਰਾਂ ਨੂੰ ਡੰਡਾ ਚੱਕਿਆ ਹੈ, ਜ਼ਬਰਦਸਤੀ ਤੇ ਲੱਗੇ ਹੋਇਆ। ਉਹਨੂੰ ਹਰ ਹਾਲਤ 'ਚ ਲੋਕ ਬੰਦ ਕਰਨਗੇ। ਲੋਕ ਹਜੇ ਦੇਖ ਰਹੇ ਆ ਵੀ ਕੋਈ ਨਹੀਂ, ਸਰਕਾਰਾਂ ਮੁੜ ਆਉਣਗੀਆਂ, ਲੋਕ ਘਰਾਂ 'ਚੋਂ ਬਾਹਰ ਨਿਕਲਣਗੇ। ਲੋਕ ਐ ਘਰਾਂ 'ਚ ਅੰਦਰ ਵੜ ਕੇ ਤੁਸੀਂ ਕੰਪਨੀਆਂ ਨੂੰ ਦੇਸ਼ ਨਹੀਂ ਲੁਟਾ ਸਕਦੇ।
ਸ਼ੰਭੂ ਬਾਰਡਰ ਤੇ ਅੱਜ ਵੀ ਸੌ ਕਿਸਾਨਾਂ ਦਾ ਜੱਥਾ ਅੱਗੇ ਵਧ ਰਿਹਾ।
ਅੱਜ ਵੀ ਕਿਸਾਨਾਂ ਨਾਲ ਉਹੀ ਕਰਨਗੇ ਜੋ ਉਹਨਾਂ ਨੇ ਪਿਛਲੇ ਦਿਨੀ ਕਰਿਆ। ਇਹ ਉਹਨਾਂ ਤੱਕ ਨਹੀਂ ਮੁੜਦੇ ਜਿੰਨਾ ਤੱਕ ਸਾਡਾ ਬੱਚਾ ਬੱਚਾ ਘਰਾਂ 'ਚੋਂ ਬਾਹਰ ਨਹੀਂ ਨਿਕਲਦਾ। ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ, ਇਹਨਾਂ ਨੇ ਤੁਹਾਨੂੰ ਘਰਾਂ 'ਚ ਨਹੀਂ ਰਹਿਣ ਦੇਣਾ। ਤੁਹਾਡੇ ਕੋਲੇ ਟੁਕੜਾ ਜਿਹੜਾ ਲੈ ਕੇ ਪਾਣੀ ਤੋਂ ਰੋਟੀ ਦਾ ਪ੍ਰਬੰਧ ਤੁਹਾਥੋਂ ਨਹੀਂ ਹੋਣਾ, ਫਿਰ ਤੁਸੀਂ ਘਰਾਂ 'ਚ ਕਿਵੇਂ ਰਹੋਗੇ? ਤੁਸੀਂ ਘਰਾਂ 'ਚ ਭੁੱਖੇ ਮਰ ਸਕਦੇ ਹੋ? ਨਹੀਂ ਮਰ ਸਕਦੇ। ਜੇ ਉਦੋਂ ਪਹਿਲਾਂ ਨਿਕਲੀਏ ਅਸੀਂ, ਇੱਥੇ ਦਾ ਭਵਿੱਖ, ਇੱਥੇ ਦੀ ਰੋਜੀ ਰੋਟੀ, ਇੱਥੇ ਦੀਆਂ ਜ਼ਮੀਨਾਂ ਬਚਾ ਲਾਂਗੇ। ਜ਼ਮੀਨਾਂ ਬਚਾਉਣ ਦੀ ਲੜਾਈ ਆ ਸੱਜਣੋ, ਘਰਾਂ ਚੋਂ ਬਾਹਰ ਨਿਕਲੀਏ। ਸਰਕਾਰਾਂ ਮਾੜੀ ਤੇ ਉਤਰੀਆਂ ਹੋਈਆਂ ਨੇ, ਸਰਕਾਰਾਂ ਕਦੇ ਨਹੀਂ ਗਰਦਨ ਝੁਕਾਏ ਤੋਂ ਵਾਪਸ ਨਹੀਂ ਮੁੜੀਆਂ। ਅਸੀਂ ਕਈ ਵਾਰ ਗਰਦਨ ਝੁਕਾ ਕੇ ਦੇਖਿਆ, ਇਹਨਾਂ ਨੇ ਗਰਦਨਾਂ ਕੱਟੀਆਂ, ਤੁਸੀਂ ਦੇਖਿਆ। ਪਿਛਲੇ ਦਿਨੀ ਸਾਡਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਅੰਦਰ ਸੀਸ ਦਿੱਤਾ ਸ਼ਾਂਤਮਈ, ਉਹ ਸੀਸ ਲਿਆ ਇਹਨਾਂ ਨੇ ਬੇਈਮਾਨਾਂ ਨੇ, ਪਰ ਉਦੋਂ ਬਾਅਦ ਬਣ ਕੀ ਗਿਆ? ਉਦੋਂ ਬਾਅਦ ਜਾਣੀ ਕਿ ਸਾਡਾ ਦੇਸ਼ ਇਸ ਮੁਗਲ ਰਾਜ ਦੇ ਸਕੰਜੇ ਚੋਂ ਨਿਕਲਿਆ, ਲੋਕ ਘਰਾਂ ਚੋਂ ਬਾਹਰ ਨਿਕਲਿਆ, ਲੋਕ ਆਜ਼ਾਦ ਹੋਏ ਐ। ਅੱਜ ਫੇਰ ਲੋਕ ਬੁਰੀ ਤਰ੍ਹਾਂ ਗੁਲਾਮ ਹੈ। ਅੱਜ ਉਸ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਵੀ ਤੁਹਾਨੂੰ ਪੈਦਲ ਤੁਰ ਕੇ ਵੀ ਨਹੀਂ ਲੰਘਣ ਦੇਵਾਂਗੇ ਤੁਹਾਡੀ ਰਾਜਧਾਨੀ ਨੂੰ, ਤੁਹਾਡੀ ਕੋਈ ਰਾਜਧਾਨੀ ਨਹੀਂ। ਇਹ ਸਿੱਧ ਕਰਤਾ ਇੱਥੇ ਦੀ ਹਰਿਆਣੇ ਤੇ ਸੈਂਟਰ ਸਰਕਾਰ ਨੇ।
ਬਿਲਕੁਲ। ਬਾਕੀ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠ ਚੁੱਕੇ ਨੇ, ਉਹਨਾਂ ਦੀ ਵੀ ਹਾਲਤ ਨਾਜ਼ੁਕ ਹੁੰਦੀ ਜਾ ਰਹੀ।
ਦੇਖੋ, ਆਪਦੇ ਆਪਦੇ ਤਰੀਕੇ ਨੇ ਲੜਨ ਦੇ ਜਥੇਬੰਦੀਆਂ ਦੇ, ਜਿਹੜੇ ਰਾਹ ਜਥੇਬੰਦੀਆਂ ਲੜਦੀਆਂ ਨੇ। ਜੇ ਉਹਨੇ ਫੈਸਲਾ ਕਰ ਲਿਆ ਵੀ ਮੈਂ ਯਾਰ ਇਸ ਜ਼ਿੰਦਗੀ ਹੈ ਜਿਹੜੀ ਆਪਦੀ ਲਾਊਂਗਾ, ਇਸ ਤਰੀਕੇ ਨਾਲ ਲਾਊਂਗਾ ਵੀ ਸਾਡੀਆਂ ਮੰਗਾਂ ਪੂਰੀਆਂ ਹੋ ਰਹੀਆਂ, ਉਹ ਤੇ ਵੀ ਪੂਰਾ ਸਕੰਜਾ ਕੱਸਿਆ ਜਾ ਰਿਹਾ। ਪਿਛਲੇ ਦਿਨੀ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਨੇ, ਹਸਪਤਾਲ 'ਚ ਦਾਖਲ ਰੱਖਿਆ ਲੋਕਾਂ ਦੇ ਜ਼ੋਰ ਤੇ, ਫਿਰ ਉਹਨੂੰ ਛੱਡਿਆ। ਹੋ ਸਕਦਾ ਅਗਲਾ ਹਮਲਾ ਵੀ ਇਸ ਸਰਕਾਰ ਦਾ ਉਹਦੇ ਉੱਤੇ ਇਹੀ ਹੋਵੇ।
ਉਗਰਾਹਾਂ ਗਰੁੱਪ ਦਾ ਕੀ ਪਲਾਨ ਹੋਊਗਾ ਜੇ ਐਵੇਂ ਹੀ ਚੱਲੀ ਗਿਆ ਖਨੌਰੀ ਦੇ ਸੰਭੂ?
ਦੇਖੋ ਕੀ ਪਲਾਨ ਹੁੰਦਾ, ਅਸੀਂ ਕਿਸਾਨਾਂ ਦੇ ਨਾਲ ਆ। ਜੇ ਅਤਿਆਚਾਰ ਕਰਦੀ ਹੈ ਮਤਲਬ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਤਾਂ ਜ਼ਰੂਰ ਕੋਈ ਫੈਸਲਾ ਆਊਗਾ ਤੇ ਫੁੱਲ ਚਾੜਾਂਗੇ। ਕੱਲ ਜਦੋਂ ਪਰਸੋਂ ਹੋਇਆ ਇਹ, ਉਹਦੀ ਜਥੇਬੰਦੀ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਨੇ ਕਿਹਾ ਵੀ ਪੁਤਲੇ ਸਾੜੇ ਜਾਣਗੇ। ਪੂਰਨ ਤੌਰ ਤੇ ਅਸੀਂ ਸਖਤ ਸ਼ਬਦਾਂ ਨਾਲ ਨਿੰਦਿਆ ਕਰਦੇ ਹਾਂ, ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਸਰਕਾਰਾਂ ਦਾ ਇਹ ਧੱਕਾ ਜਿਹੜਾ।
ਠੀਕ ਹੈ ਜੀ।